ہاں جی وی ਮਿੱਤਰੋ، ਕੀ ਹਾਲ ਚਾਲ ਆ? ਠੀਕ ਠਾਕ ਹੋ? ਹੋਰ ਬੀਬੀ ਅੰਦਰ ਗਏ ਆ, ਅੰਦਰੋਂ ਬਾਹਰ ਆਉਂਦੇ ਆ ਤੇ ਬੀਬੀ ਦਾ ਹਾਲ ਚਾਲ ਪੁੱਛਦੇ ਆ, ਗੱਲਾਂ ਬਾਤਾਂ ਮਾਰਦੇ ਆ ਤੇ ਤੁਹਾਨੂੰ ਦੱਸਦੇ ਆ ਬੀਬੀ ਕਿਹੜੇ ਮੂਡ ਦੇ ਵਿੱਚ ਆ। ਸੋ ਕਰਦੇ ਆ ਗੱਲਬਾਤ। ਹੋਰ ਨਵੀਂ ਤਾਜ਼ੀ, ਠੀਕ ਠਾਕ ਹੋ? ਆਹ ਆਉਂਦੀ ਤੁਰੀ ਦੱਬੇ ਦੱਬੇ ਪੈਰੀਂ।
ਪਾਣੀ ਹੈ ਈ ਟੂਟੀਆਂ 'ਚ।
ਆਹੋ, ਅਸੀਂ ਮੁਕਾਤਾ ਹੋਣਾ ਪਾਣੀ।
ਮੈਂ ਮੁਕਾਉਣਾ ਕੀ, ਮੈਂ ਤਾਂ ਹੱਥ ਧੋ ਸੁੱਚੇ ਕਰਨੇ ਸੀਗੇ।
ਨਹੀਂ ਨਹੀਂ, ਅਸੀਂ ਮੁਕਾਤਾ ਹੋਣਾ ਆ।
ਫਿਰ ਬੋਤਲ ਜਿਹੀ।
ਜਾਂ ਮੇਰੀ ਮੰਮੀ ਨੇ ਮੁਕਾਤਾ ਹੋਣਾ ਆ।
ਕੱਪੜੇ ਧੋਤੇ।
ਬਸ ਫਿਰ, ਹੈਂ। ਫੇਰ ਹੁਣ ਕੀ ਕਰੀਏ, ਪਾਣੀ ਮੁੱਕ ਗਿਆ ਤੇ।
ਕੋਈ ਨਹੀਂ, ਆਪੇ ਈ ਆ ਜਾਣਾ।
ਟੱਬ ਲਿਆ ਦੇਵਾਂ ਉੱਪਰ?
ਹੈਂ?
ਟੱਬ ਲਿਆ ਦੇਵਾਂ ਉੱਪਰ?
ਨਾ।
ਹਾਂ।
ਮੈਂ ਕਹਿੰਦੀ ਪੁੱਠੀਆਂ ਗੱਲਾਂ ਕਰਦਾ, ਜਿਹੜੀ ਗੱਲ ਟੱਬ ਲਿਆ, ਨਹੀਂ ਤਾਂ
ਪੈਪ ਲਾ ਦਾਂ ਉੱਪਰ?
ਨਲਕਾ ਲੈ ਆ ਚੁੱਕ ਕੇ।
ਨਲਕਾ ਲਿਆ ਦਿੰਦੇ ਉੱਪਰ, ਪੈਪ ਲਾ ਦਾਂ ਉੱਪਰ?
ਲਾ ਦੇ।
ਹੈਂ?
ਲਾ ਦੇ।
ਤੂੰ ਖੁਸ਼ ਹੋ ਜਾਏਂਗੀ?
ਆਹੋ।
ਲੈ ਚਾਹ ਬਣਾ ਵੀ ਲਿਆ, ਇਹ ਕਿੱਦਾਂ? ਪਹਿਲੀ ਵਾਰ? ਯਾਰ ਤੂੰ ਬਣਾ ਕੇ ਲਿਆ ਯਾਰ, ਲਾਜੇ ਪਾ।
ਬਣਾ, ਪੀ ਲੈ।
ਚੱਲ ਪੀ ਲਾ ਫੇਰ ਹੁਣ, ਮੈਂ ਤੇ ਪੀਤੀ, ਪੀ ਲਾ ਫੇਰ।
ਪੀ ਲੈ।
ਪਾਵਾਂ ਥੋੜ੍ਹੀ ਜਿਹੀ?
ਨਹੀਂ ਨਹੀਂ, ਮੈਂ ਨਹੀਂ, ਮੈਂ ਉਹ ਵੀ ਛੱਡ ਆਇਆ ਵਿੱਚ।
ਬੀਬੀ ਕਹਿੰਦੀ ਪੀ ਲੈ, ਪੀ ਲੈ।
ਪੀ ਲਾ, ਪੀ ਲਾ, ਪੀ ਲਾ, ਤੇਰੀ ਨੀਤ ਵਿੱਚੇ ਹੋਣੀ ਆ, ਪੀ ਲਾ, ਪੀ ਲਾ।
ਨਹੀਂ ਨਹੀਂ, ਮੈਂ ਤੈਨੂੰ ਕਹਿੰਦੀ ਮੈਂ ਪੀ ਲਾ।
ਵਿੱਚ ਲੈ, ਪੀ ਲਾ, ਪੀ ਲਾ। ਪੀ ਲਾ, ਪੀ ਲਾ।
ਨਹੀਂ, ਕੋਈ ਗੱਲ ਨਹੀਂ, ਪੀ ਲਾ।
ਪਾਵਾਂ ਥੋੜ੍ਹੀ ਜਿਹੀ?
ਨਹੀਂ ਨਹੀਂ, ਪਾ ਬੀਬੀ ਨੂੰ ਦੇ ਦੇ ਮਾੜੀ ਜਿਹੀ।
ਸੇਬ ਖਾਧਾ, ਕੋਈ ਗੱਲ ਨਹੀਂ।
ਖਾਧਾ ਤਾਂ ਕੀ ਤੈਨੂੰ ਹੋਣਾ, ਤੇਰੇ ਫਿਲਟਰ ਵੱਡੇ ਈ ਆ।
ਆਹੋ, ਵੱਡੇ ਆ, ਤੂੰ ਦੱਸ।
ਆਹੋ, ਪੀ ਲਾ ਫੇਰ।
ਕਿਉਂ ਤੇਰੇ ਨਾਲ ਏਦਾਂ ਇਹ ਅੰਗੜੀਆਂ ਅੰਗੜੀਆਂ ਲੈਂਦਾ? ਆ ਲੈ ਬੀਬੀ ਫੜ।
ਉਹ ਨਹੀਂ ਨਹੀਂ।
ਉਹ ਨਹੀਂ, ਮੈਂ ਵਾਧੂ ਆ। ਉਹ ਫੜ ਬੀਬੀ, ਫੜ।
ਉਹ ਥੋੜ੍ਹੀ ਦੇ ਫਿਰ, ਥੋੜ੍ਹੀ।
ਥੋੜ੍ਹੀ ਆ।
ਮੈਂ ਸੇਬ ਖਾਧਾ ਹੁਣੇ।
ਕੋਈ ਨਹੀਂ।
ਚੱਲ ਪੀ ਲੈ। ਤੈਨੂੰ ਕੀ ਹੋਣਾ ਆ? ਸੇਬ ਖਾਧਾ ਏ, ਭਾਵੇਂ ਤੂੰ ਪੱਥਰ ਚੱਬੇ ਹੁਣ, ਤੈਨੂੰ ਕੁਛ ਨਹੀਂ ਹੋਣਾ।
ਮੈਨੂੰ ਹੋਵੇ ਕਿਉਂ? ਕਿਉਂ ਹੋਵੇ ਮੈਨੂੰ? ਮੇਰੇ ਤਾਂ ਹੋਵੇ ਦੁਸ਼ਮਣਾਂ ਨੂੰ, ਮੈਨੂੰ ਕਿਉਂ ਹੋਵੇ?
ਕਹਿ ਮੈਂ ਅਜੇ ਬਹੁਤ ਜੀਣਾ ਆ।
ਆਹੋ, ਮੈਂ ਜੀਣਾ ਅਜੇ।
ਜੀਣਾ ਅਜੇ।
ਠੀਕ ਆ।
ਸਾਨੂੰ ਨਾ ਜੀਣ ਦੇਈਂ।
ਕਿਉਂ, ਤੁਸੀਂ ਜੀਵੋ, ਮੈਂ ਕਿਹਾ ਤੁਹਾਨੂੰ ਕਿਉਂ ਕਹਾਂ?
ਸਾਨੂੰ ਤਾਂ ਤੂੰ ਜੀਣ ਨਹੀਂ ਦਿੰਨੀ।
ਕੀ ਤੁਹਾਨੂੰ ਕਹਿੰਦੀ ਮੈਂ ਓਏ, ਹੈਂ?
ਜੀਣਾ ਹਰਾਮ ਕੀਤਾ ਮੇਰਾ ਤੇ ਮੇਰੀ ਮਾਂ ਦਾ।
ਉਹਨੂੰ ਮਾਮੀ ਨੂੰ ਤੂੰ ਕੀ ਕਿਹਾ ਬੀਬੀ?
ਤੇਰੀ ਮਾਂ ਦਾ। ਜੀਣਾ ਹਰਾਮ ਕੀਤਾ, ਕਿੱਦਾਂ ਕੀਤਾ ਹੋਇਆ ਹਰਾਮ? ਹੈਂ?
ਹੈਂ, ਕਦੀ ਆਹ ਨਹੀਂ ਹੈਗਾ, ਕਦੀ ਉਹ ਨਹੀਂ ਹੈਗਾ। ਮਹਾਰਾਣੀ ਬਣ ਕੇ ਰਹਿੰਦੀ ਤਾਂ ਵੀ ਦੁਖੀ ਆ।
ਭੌਂਕਦਾ ਕੁੱਤੇ ਵਾਂਗੂ।
ਬੀਬੀ, ਤੇਰੇ ਨਾਲ ਕਿਉਂ ਇੰਨੇ ਪੰਗੇ ਲੈਂਦਾ ਏ?
ਲੈਂਦਾ ਪੰਗੇ, ਛਿੱਤਰ ਦਾ ਘਾਟ ਐ ਇਹਨੂੰ, ਹੋਰ ਕੀ ਆ?
ਇੰਨਾ ਤੇਰੇ ਨਾਲ ਮੁੰਡੇ ਕਰਦੇ, ਅੱਗੇ ਪਿੱਛੇ ਘੁੰਮਦੇ ਮੇਰੇ ਯਾਰ ਦੋਸਤ, ਹੈ ਕਦਰ ਇਹਨੂੰ ਕਿਸੇ ਦੀ?
ਤਾਂ ਤੈਨੂੰ ਕੀ, ਮੈਨੂੰ
ਤੇਰੇ ਯਾਰ ਦੋਸਤ ਬਾਅਦ ਚ ਆ, ਨਿਆਣੇ ਸਾਡੇ ਪਹਿਲੇ ਆ।
ਮੇਰੇ ਤਾਂ ਪਹਿਲਾਂ ਆ।
ਉਹ ਮੈਨੂੰ ਬਾਅਦ ਚ ਦੁਕਾਨ ਤੇ ਜਾ ਕੇ ਕਹਿੰਦਾ, ਬੀਬੀ ਤੁਹਾਡੀ ਹੈ ਕਿਸੇ ਕੰਮ ਦੀ ਨਹੀਂ ਓਦਾਂ।
ਹਾਂ, ਕਦੀ ਨਹੀਂ।
ਇਹ ਨਹੀਂ ਗੱਲ ਕਹਿ ਸਕਦਾ।
ਮੈਨੂੰ ਕੋਈ ਇਹ ਗੱਲ ਨਹੀਂ ਕਹਿ ਸਕਦਾ, ਕੋਈ ਵੀ ਨਹੀਂ ਕਹਿ ਸਕਦਾ।
ਕਿਉਂ ਨਹੀਂ ਕਹਿ ਸਕਦਾ?
ਨਾ, ਬਿਲਕੁਲ ਨਹੀਂ ਕਹਿ ਸਕਦਾ।
ਹੈਂ?
ਹਾਂ, ਮੈਂ
ਜਦੋਂ ਤੂੰ ਨਵਾਂ ਨਵਾਂ ਆਉਣ ਲੱਗਾ, ਕਹਿੰਦੀ ਇਹ ਕੀ, ਮੈਨੂੰ ਨਹੀਂ ਇਹ ਚੰਗਾ ਲੱਗਦਾ, ਕਹਿੰਦੀ ਲਾਜਾ।
ਬੀਬੀ ਕਿਹਾ ਏ?
ਐਵੇਂ ਮਾਰਦਾ ਹਰਾਮਜ਼ਾਦਾ ਕੁੱਤਾ। ਚੱਲ।
ਕਿ ਉਹ ਮੰਮੀ ਵੀ ਕਹਿੰਦੀ, ਕਹਿੰਦੀ ਕਿਹਾ ਸੀ।
ਬੀਬੀ ਕਿਹਾ ਸੀ, ਦੇ ਲਾ, ਉਹਨੇ ਵੀ ਥੱਲੇ, ਮਾਮੀ ਨੇ ਵੀ ਕਿਹਾ ਤਾ ਥੱਲੇ।
ਜੇ ਫੇਰ ਕਹਿੰਦਾ ਤਾਂ ਕਿਹਾ ਸਹੀ ਫੇਰ ਦੱਸ।
ਕਹਿ ਤੂੰ ਵੀ ਕਰ ਲਾ ਕੁਛ ਤੇ ਜੋ।
ਆਹੋ, ਕਰੋ।
ਕਹਿ ਤੂੰ ਵੀ ਕਰ ਲਾ ਤੇ ਤੂੰ ਵੀ ਕਰ ਲਾ।
ਦਿਓ ਮੈਨੂੰ ਫਾਂਸੀ।
ਫਾਂਸੀ ਹੁਣ ਦਿੰਦੇ ਨਹੀਂ ਤੇ ਮੈਂ ਫਾਂਸੀ, ਤੈਨੂੰ ਪਤਾ ਹੀ ਆ ਫੇਰ ਮੇਰਾ।
ਮੇਰਾ ਵੀ ਪਤਾ ਤੈਨੂੰ।
ਤੈਨੂੰ ਮੇਰਾ
ਪਤਾ, ਮੇਰਾ ਵੀ ਪਤਾ ਤੈਨੂੰ। ਨਹੀਂ ਕਰਨੀ ਮੈਂ। ਦਫਾ ਹੋ।
ਦਫਾ ਹੋ ਬੀਬੀ ਕਹਿੰਦੀ।
ਦਫਾ ਹੋ, ਮੈਂ ਨਹੀਂ ਕਰਨੀ।
ਅੱਜ ਤੋਂ ਬਾਅਦ ਇਹਨੂੰ ਕੋਈ ਸੇਬ ਸੂਬ ਨਹੀਂ ਲਿਆ ਕੇ ਦੇਣਾ, ਇਹਨੂੰ ਕੁਛ ਨਹੀਂ ਖਵਾਉਣਾ ਪਿਆਉਣਾ।
ਨਾ ਦਿਓ।
ਨਾ।
ਹੁਣ ਨਾ ਚੜ੍ਹਦੀ ਉਹ ਹੁਣ।
ਹੁਣ ਚੜ੍ਹ ਗਈ ਆ।
ਕੱਪੜੇ ਸੁੱਕਣੇ ਪਾਣ ਆਈ ਆ। ਪਤਾ ਕੀ ਹੋਇਆ ਲਾਜੋ, ਤੈਨੂੰ ਪਤਾ ਤੇ ਹੈ ਵੀ ਮੈਂ ਠੀਕ ਪਹਿਲਾਂ ਤਾਂ ਤੈਨੂੰ ਮੈਂ ਇਹ ਗੱਲ ਦੱਸਾਂ ਵੀ ਕਹਿੰਦੀ ਹੁੰਦੀ ਸੀ ਲਾਜਾ ਨਹੀਂ ਘਰ ਆਉਣਾ ਚਾਹੀਦਾ।
ਆਹੋ।
ਓ।
ਮੈਂ ਐਵੇਂ ਮਾਰਦੀਆਂ ਗੱਲਾਂ ਇਹ। ਨਾ ਮੈਂ
ਆਪਣੀਆਂ ਦੱਸੀ ਜਾਣੀਆਂ।
ਨਹੀਂ, ਮੇਰੀ ਗੱਲ ਸੁਣ, ਮੈਂ ਇਹਨਾਂ ਨੂੰ ਚਾਹ ਬਣਾ ਕੇ ਦਿੰਨੀ, ਆਪੇ ਪੀਂਦੇ ਵਿਚਾਰੇ, ਖਾਂਦੇ।
ਉਹ ਨਹੀਂ, ਗੱਲ ਪਤਾ ਕਿਉਂ ਕਹਿੰਦੀ ਸੀ ਵੀ ਲਾਜਾ ਆਣ ਕੇ ਵਿਚਾਰਾ, ਮੈਨੂੰ ਲੋੜ ਪੈਂਦੀ ਤੇ ਮੈਂ ਕਹਿਣਾ ਹੁੰਦਾ ਵੀ ਆਹ
ਹਾਂ।
ਇਹ ਮਾਰਦੀ ਗੱਲਾਂ। ਲਾਜੇ, ਸੱਚ ਨਾ ਮੰਨ ਲਈ ਕਿਤੇ।
ਨਹੀਂ ਕਿਹਾ, ਨਹੀਂ ਕਿਹਾ।
ਝੂਠ ਬੋਲਦੇ।
ਉਦਾਂ ਹੀ ਕਿਹਾ, ਉਦਾਂ ਹੀ ਲੱਗਾ। ਬੀਬੀ ਨੇ ਕਦੀ ਮੇਰੇ ਯਾਰ ਦੋਸਤ ਬਾਰੇ ਨਹੀਂ ਕਦੀ।
ਕਿਸੇ ਮੁੰਡੇ ਨੂੰ ਨਹੀਂ ਮਾੜਾ।
ਇਹ ਆਪਣੇ ਪੋਤਿਆਂ ਨੂੰ ਨਹੀਂ ਚੰਗਾ ਸਮਝਦੀ, ਬਾਕੀਆਂ ਨੂੰ ਤੇ ਬਹੁਤ ਚੰਗਾ ਸਮਝਦੀ ਆ।
ਕੀ ਗੱਲ, ਖੋਤੇ ਨੂੰ ਕੀ ਕਹਿੰਦੀ ਮੈਂ, ਹੈਂ? ਛਿੱਤਰ ਮਾਰ ਮਾਰ ਨਾ ਤੇਰਾ ਗੰਜ ਖੇੜ ਦੂੰ ਮੈਂ।
ਫਿਰ ਮੈਂ ਆ ਕੇ 2 ਮਿੰਟ, ਮੇਰਾ ਬੁਰਾ ਹਾਲ, ਮੈਂ ਏਦਾਂ ਹੀ ਹੁੰਦੀ ਕਈ ਵਾਰੀ ਸਾਗ ਪਰਾਲਦੀ ਹਨਾ।
ਆਹੋ।
ਤੇ ਉਹ ਕੱਪੜੇ ਭਰਾ ਦੋ ਚਾਰ ਦਾ ਸੂਟ ਮੈਂ ਧੋ ਤੇ ਲਾਜਾ ਤੁਹਾਡੇ ਸਾਹਮਣੇ ਸੁੱਕਣੇ ਪਾਏ ਨਾ, ਤੇ ਮੈਂ ਲੰਮੀ ਪੈ ਗਈ ਤੇ ਵਕਤ ਪਾਇਆ ਕਦੀ ਅਮਰਤ ਨੂੰ, ਕਦੀ ਨਵਨੀਤ ਨੂੰ, ਨਵਨੀਤ ਉਹ ਕੱਪੜੇ ਮੇਰੇ।
ਮੈਨੂੰ ਪਤਾ ਕੀ ਕਹਿੰਦੀ? ਮੈਨੂੰ ਕਹਿੰਦੀ ਰੋਟੀਆਂ ਵਾਲੀ ਐਵੇਂ ਹੀ ਲਾ ਲਈ। ਮੈਂ ਕਿਹਾ ਤੂੰ ਪੈਸੇ ਦੇਣੇ ਆ? ਮੈਂ ਕਿਹਾ ਮੇਰੀ ਮੰਮੀ ਨਹੀਂ ਠੀਕ ਰਹਿੰਦੀ, ਅਸੀਂ ਲਾ ਲਈ।
ਨਾ, ਨਾ, ਮੇਰੇ ਨਾਲ ਤਾਂ
ਬੋਲੀ ਜਾਓ ਜਿੰਨਾ ਝੂਠ ਬੋਲਣਾ, ਝੂਠੇ ਹਰਾਮਜ਼ਾਦੇ, ਬੋਲੀ ਜਾਓ ਜਿੰਨਾ ਬੋਲਣਾ। ਦਫਾ ਹੋ ਜਾਓ। ਮੇਰੇ ਨਾਲ ਕਲਾਮ ਵੀ ਕਰਨੀ।
ਬੀਬੀ ਬਹੁਤ ਝੂਠ ਬੋਲਦਾ ਅਮਰਤ, ਹਨਾ?
ਬਹੁਤ।
ਬਹੁਤ ਝੂਠ ਬੋਲਦਾ ਬੀਬੀ।
ਮਾਂ ਵੀ ਨਾਲ ਹੀ ਬੋਲੀ ਜਾਂਦੀ ਐ।
ਨਹੀਂ, ਉਹ ਨਾਲ ਨਹੀਂ ਮੈਂ ਦੇਖਿਆ, ਇਹ ਬਹੁਤ ਬੋਲਦਾ ਬੀਬੀ।
ਬੋਲਣ ਤਾਂ ਨਹੀਂ, ਹੋਰ ਕਿੱਦਾਂ ਬੋਲਣਾ, ਬੋਲੀ ਤੇ ਜਾਂਦੀ ਐ।
ਬੋਲਣਾ ਤੇ ਮੈਂ, ਮੇਰੇ ਕੋਲ ਤਾਂ ਬੋਲਣ ਦੀ ਹਿੰਮਤ ਨਹੀਂ ਪਹਿਲਾਂ।
ਉਹ ਤੇ ਠੀਕ ਹੈ, ਨਹੀਂ ਬੀਬੀ।
ਏਦਾਂ ਤਾਂ ਹਿੰਮਤ ਪੈ ਜਾਣੀ ਐ, ਏਦਾਂ ਤੇਰੀ ਹਿੰਮਤ ਪੈ
ਏਦਾਂ ਨਾ ਕੜਕਿਆ ਜਾਂਦਾ ਜਿੱਦਾਂ ਬਾਹਾਂ ਮਾਰ ਮਾਰ।
ਤੇ ਫਿਰ ਕੀ ਕਰਾਂ ਹੁਣ ਮੈਂ ਵੀ? ਮੈਨੂੰ ਕਿਸੇ ਤਰ੍ਹਾਂ
ਮੇਰੀ ਬੀਬੀ ਕੜਕਦੀ ਰਵੇ ਤੇ ਚੰਗੀ ਗੱਲ ਆ। ਮੇਰੀ ਬੀਬੀ ਇਦਾਂ ਹੀ ਚਾਹੀਦੀ ਆ।
ਮੇਰੇ ਨੂੰ, ਮੇਰੇ
ਕੋਈ ਤੇਰੀ ਬੀਬੀ ਨਹੀਂ।
ਤੇਰੀ ਬੀਬੀ ਹੈ ਨਹੀਂ ਹੁਣ।
ਹੁਣ ਤੂੰ
ਤੇਰੇ ਨਾਲ ਭਾਈ ਕੜਕਾ ਬੀਬੀ। ਹੁਣ ਤੂੰ ਤੇਰੇ ਨਾਲ ਦਫਾ ਜਾ।
ਹੁਣ ਤੂੰ ਲਾਜੇ ਦੀ ਬੀਬੀ ਆ।
ਹਾਂ, ਹੁਣ ਮੇਰੀ ਬੀਬੀ ਆ।
ਹਾਂ, ਚੱਲ।
ਹਾਂ।
ਲਾਜੇ ਦੀ ਸਹੀ।
ਮੇਰੇ ਨਾਲ ਕੋਈ ਪਿਆਰ ਨਹੀਂ?
ਨਹੀਂ।
ਕਿਹੜੀ ਗੱਲੋਂ?
ਕਿਆ ਗੱਲਾਂ ਕਰਦੇ ਤੁਸੀਂ ਯਾਰ?
ਇਹ ਮਾਮੀ ਨੇ ਬਣਾਈ ਆ।
ਨਹੀਂ, ਹੁਣ ਉਹ ਦੱਸ ਵੀ ਤੈਨੂੰ ਕਿਹਾ ਸੀ ਕਿ ਨਹੀਂ ਅਮਰਤ, ਆਹ ਕੱਪੜੇ ਕੱਢ ਦੇ ਮਸ਼ੀਨ ਚੋਂ।
ਹਾਂ।
ਉਹ ਤੇ ਪੈ ਗਈ ਆ ਮੰਜੇ ਤੇ, ਮਤਲਬ ਮੈਂ ਠੀਕ ਹਾਂ ਤਾਂ ਵੀ ਨਹੀਂ।
ਆਹੋ, ਮੈਨੂੰ ਕਿਹਾ ਬੀਬੀ ਨੇ, ਕਹਿੰਦੀ ਮੰਜੇ ਚ ਕੱਪੜੇ ਕੱਢ ਦੇ। ਮੈਂ ਕਿਹਾ ਤੈਨੂੰ ਕਿਉਂ ਫਿਕਰ ਪਈ? ਮੈਂ
ਮੇਰੇ ਦਿਲ ਚ ਮਸ਼ੀਨ ਚ ਪਾਏ, ਮੈਨੂੰ ਕੀ ਪਤਾ, ਮੈਂ ਤਾਂ ਕਿਹਾ ਕੱਢ ਦੇ। ਮੈਨੂੰ ਕੀ ਪਤਾ ਵੀ ਨਹੀਂ ਪਾਏ, ਮੈਨੂੰ ਕੀ ਪਤਾ।
ਬਸ ਉਹ ਉਧਰ ਦੇਖੀ ਜਾਣਾ ਵੀ ਮੇਰੇ ਕੱਪੜੇ ਕਿਤੇ ਉਦਾਂ ਦੇ ਨਹੀਂ ਧੋਤੇ ਦੇ।
ਤੇ ਤੂੰ ਫੇਰ ਧੋਨੀ, ਮੈਂ ਹੁਣ ਮੇਰੇ ਤੋਂ ਧੋ ਹੁੰਦੇ ਆ।
ਬੀਬੀ, ਤੈਨੂੰ ਕਿਹਨੇ ਕਿਹਾ ਤੂੰ?
ਕਹਿ ਜਾ ਕਰ ਲੈ ਜੋ ਕਰਨਾ, ਕਹਿ ਦੇ, ਕਹਿ ਦੇ ਬੀਬੀ, ਕਹਿ।
ਹਾਂ, ਜੇ ਤੂੰ ਧੋਤੇ ਤਾਂ ਹੁਣ ਮੈਨੂੰ ਫਾਹ ਲਾ ਦੇ ਜਾ।
ਜੇ ਧੋ ਈ دتے تاں۔
کرنی چاہیدی۔
ہن مینوں آپ جے دھو
قدر کہندی قدر نہیں، قدر کیہڑی کریے ہن؟
میری قدر کون پاؤندا؟
آہ تیری نہیں کوئی پاؤندا اوہ۔
جنا مرضی، ایہنے کدی نہیں کہیا وی میری سس دا مینوں کوئی آرام اے۔
ہن سن لے نا۔
ہاں، ہاں۔
تے اوہ نونیت وچاری سویرے تیار ہوئی، چار دن اوہناں دیاں چھٹیاں رہ گئیاں تھوڑیاں۔ ہاں۔ تے میں گھم پھر لین۔ وڈی نوں میں اوداں نہیں کہندی ہوندی کہ اوہ وچارا سارا دن
میں اوہناں روکیا؟
ہیں؟ تے میں تے بولاں تے کہنا وی توں بول کے جانا کتھے، اپنیاں سنائی جانیاں، میں وی تاں کوئی دکھ دس ای سکدی کسے نوں۔ ہیں؟
سنا، توں کی سناؤنی اے، سنا دے، سنا دے۔
نونیت تیار ہوئی تے
مینوں کوئی ڈر نہیں گا، توں سنا جیہڑیاں سناؤنیاں سنا دے، مینوں کوئی ڈر نہیں۔
اوہ تیار ہوئی تے میں کہیا پت جاؤ کوئی۔
لیا بی بی کپ۔
ہیں؟ تے اوہ بس اوہ تر پئی آ ہن۔
یار میری بی بی، یار کوئی نہیں، میری بی بی نوں نہیں کسے نے کہنا۔
او کوئی تیری بی بی نہیں کوئی۔
کوئی بی بی نہیں۔
دفع ہو جا۔
ہیں، دس۔
بی بی لے کے بیٹھا اے۔
میں وی تے کسے دی جمی۔
میں کی کہیا تینوں؟
میں نہیں کسے دی کوئی بی بی۔
میں کہیا کی آ؟
آ ہور کداں کہنا؟
تہاڈی بھین، کی کردا توں؟ ایہنوں چپ، ممی، بی بی ایہنوں کہہ چل جا تھلے۔ ایہنوں کہہ چل جا تھلے۔
ایسے کر کے تاں اوہ آئی آ۔
آ لڑن تے آئی آ۔
تہاڈی بی بی مالک گھر دی، میں وی، پر مینوں مالک بنن ای نہیں دتا ایہنے، بنن ای نہیں دتا ایہنے۔
آ بی بی ہور کداں دا مالک بننا؟ کہہ چک لا سر گھر تے چک لا، کوئی نہیں۔
مالک نہیں ایہنوں بنن دتا، دیکھ۔ ہور کداں مالک بننا؟ میں کدی دھیان نہیں دتا کسے چیز دا۔ تھوڑا کر، بہتا کر، سارا کرنا۔
دینا کی آ؟ سارا تے خسماں ہونا چکیا سلسلہ وی میرے۔
تے چکنا نہیں، احسان کرنا سی، احسان کرنا سی۔ اسیں وی آن کے ایداں ای کردے رہے، تیرے نال کیتا بتھیرا۔
میں نہ دیکھیا تے میریاں نونہاں دیکھن ڈئیاں، میری سس ساڈی کداں کردی آ۔
نونہاں کاہدے لیائی دیاں؟
دیکھیا نہیں سس۔
نہیں، منڈے ویاہی دے، کاہدے نونہاں لیائی دیاں؟
نونہاں میں وی لیاندیاں ای آ، میں ایداں نہیں سمجھیا بگانیاں دھیاں، میں اپنیاں دھیاں سمجھ۔
میں تاں بگانی سمجھیا تینوں، میں تاں بگانی سمجھیا، میں نہیں اپنی دھی سمجھیا۔
بیمار پئی لمی پے جا تاں وی نہیں پین دینا، ایہہ کوئی گل سساں ماواں والی ہوندی اے؟
نہ میری بی بی نے۔
کہیا کی آ میں؟
کی کہیا نہیں میری بی بی نے؟
کپڑے پئے سی۔
ہن نہیں تیرا سر دکھدا؟
ہاں۔
ہن نہیں تیرا سر دکھدا؟
دکھدا کیوں نہیں گا؟ میں چل پئے، میں صاف کر دینی آں۔ پکھنڈن کاہدی آ؟ کی پکھنڈ کیتا؟ پکھنڈ کیتا؟
پکھنڈ جنے تیرے چ پکھنڈ آ، اونے کسے چ ہے نہیں آ۔
ہاں، میرے چ بہت آ، میرے چ بہت۔ بہت پکھنڈ اے۔ دفع ہو جا ایتھوں۔ آن کے تے میرا سر کھان لگ پیندا۔ ہیں؟
کدی اپر چڑھ جانی آ، کدی اپر۔
اپر چڑھ جانی۔
اپنی مرضی ہووے تے تیرا کم کرن نوں دل کرن لگ پیندا آ، اوداں توں ہتھ نہیں لاؤندی کسے کم نوں۔
کرنا پیندا کم۔
ہاں، جدوں اسیں کہی دا اوہلے کی ہوندا تینوں؟
میرے چ ہمت ہوئے، میں کر لیندی۔
تے ہن تیرے چ ہمت آ گئی آ؟
پانی لیا، مینوں ہتھ دھونے آ۔
ہن تیرے چ ہمت آ گئی آ؟
ہمت نہیں، میں اوداں ای میں کہیا چل صاف کر دینی بیٹھی بیٹھی، دو تن گنڈھے خراب آ وچ۔
پانی ایداں منگی دا آ؟
ہاں۔
پانی کداں منگی دا؟
کداں منگی دا؟ میں کڑی نوں، اوہنوں ووہٹی نوں اپنے لے دس۔
دس۔
تیری ممی نوں کہیا۔
ہیں؟
ਮੰਮੀ نوں کہیا۔
پیار نال واز مار۔
پیار نال واز ماری اے۔
پیار نال واز مار کے کہہ، کہہ کہ ہاں، ایداں ای کہنا پینا، اچی آواز نہیں میں اس گھر چ چلن دینی۔
دھیے لیا پانی، لیا پانی دے مینوں۔ اوہو ہو ہو۔
اچی۔
میری آواز ایداں ای رہنی اے۔ میری ایداں ای رہنی اے۔
نہ، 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 ایہہ میں ڈاؤن آپے کر لوں گا۔
میں کہیا ایداں ای آواز رہنی آ، ایداں ای رہنی آ۔
نہیں تے چل۔
چل۔
لا ماردی فیر۔
یار، توں میرے لاگوں۔
نہیں جانا، نہیں جانا۔
آن کے تے سر کھان لگ۔
آہ گنڈھے کھواؤں گا سارے ای۔
میں؟
آہ گنڈھے کھواؤں سارے ای۔
آ فیر کی کرنے ہن؟ والے منگدے ای آ۔
نہیں منگنیاں میں۔
توں نہ منگ، توں نہ منگ۔
پت تیرے نے تے تینوں کدی بلایا نہیں چج نال۔ ہیں؟
پت تاں پت ای رہنا، دھو تاں نہیں ہو جانا، پت ای رہنا۔
پت ای رہنا۔ تے پت ول دیکھ کے دند نکل ای جاندے، ساڈے ول دیکھ کے کدی نکلے ایداں؟
نہ، تہاڈے ول تے دیکھے نہیں کدی۔
نہ۔
کیا؟
گلاں میں کداں خوش ہوندی اوہدے ول دیکھ کے، ساڈے ول دیکھ کے کدی روح خوش ہوئی اینی؟
9 نمبر دی آ۔
9 نمبر دی ہوندی آ۔
میرا سر ایتھوں دکھدا۔
تیرا ہن پکھنڈ ہون دے، تینوں کچھ نہیں دکھدا دکھدا تیرا۔
توں چھتراں تے کھانے تاں نہیں چھتر میرے کول چار۔
سبزی بنا۔
چل جا، ایتھے میرے لاگے سوں۔
چل گنڈھیاں دی سبزی بنا میرے لئی، میرے لئی 10 روٹیاں تے گنڈھیاں دی سبزی بننی چاہیدی۔
نہ پکا کے رکھاں میں؟
ہاں۔
وڈا ساہ نہیں لیندا ایہہ۔
کوئی ہیں؟
توں کپڑے کپڑے لیا لاہ کے۔
نہیں لاہنے۔
لاہنے تے نہیں پینے آ۔
لاہنے پینے آ۔ تیرے نہیں لاہنے، باقیاں دے لاہ لوں گا۔
لاہ، ایہہ توں؟
ہاں۔
توں پہلاں میرے لاہے گا۔
نہ، تیرے نہیں لاہنے۔
تیرے نہیں۔
باقیاں دے لاہ لوں گا۔
لاہنے پینے تینوں۔
لاہنے، کوئی ڈر آ مینوں تیرا کوئی؟
ہور نہیں۔
کاہدا ڈر آ مینوں تیرا؟
تینوں بہت ڈر آ میرا۔
ایڈی کوئی گل نہیں ہیگی کہ میں تیرے کپڑے لاہ کے لیاواں گا، باقی ساریاں دے آؤن گے، تیرے نہیں آؤن گے۔
میرے میں کہیا دیکھیں کداں آؤندے آ۔
کیوں آؤندے، دس نا، کارن دس نا۔ بنھ لیا سکارف نواں جیہا۔
آئے اوئے آ۔
ہاں۔
آہ پانی کاہلے رکھیا ایتھے؟
ایہہ پانی رکھیا تیرا منہ دھون نوں۔
لیا تیرا دھو لاں۔ توں زیادہ ڈانگ مار رہی ہو۔
جرأت ہیگی اینی؟
ہور نہیں۔
اینی جرأت کتھوں لے کے آئیں گی؟
تے توں بلا نہ مینوں۔
بلا نہ۔ ہنے تیری کڑی آ جاوے تے توں منٹ چ چغلیاں کرن بہہ جانا، ہن تینوں بلا نہ۔
تینوں کڑیاں دا بہت رہندا۔
تینوں جنے دن تیریاں کڑیاں
کڑیاں دا۔ کدی میرے دوہتیاں دا کہندا، کدی میریاں کڑیاں، توں وی تاں کسے دا دوہتا ہیگا ای آ۔
جنے دن تیریاں کڑیاں ایتھے رہیاں، ساڈے ول توں نظر چک کے نہیں ویکھیا۔
نہیں دیکھیا۔ چل لا، توں زور لا لے جیہڑا لاؤنا۔
تے فیر میں تاں ہی میں کہنا، میں اپنے گھر دے وچ مینوں ایہو جیہا بندہ پسند نہیں جیہڑا کہ ساڈی قدر نہ۔
نہیں پسند جیہڑا بھونکدا کتے وانگوں۔
تے گھر ساڈا آ ایہہ۔
تیرا گھر تیرے تے۔
تینوں تے تیرے پت نوں ایتھوں بھجا ای دینا میں۔
او بلے، او بلے، او۔
موٹر، موٹر تے پاؤ کلی۔
وائی، وائی، وائی۔
ٹھیک آ، اوتھے اپنیاں ماڑیاں موٹیاں سبزیاں لاؤ۔
پاؤ تسیں۔
سبزیاں لا کے۔
ایہناں مکاناں چ رہو گے۔
ایویں ایہناں مکاناں چ رہنا توں۔
ایہہ میرے پت نے پائے، توں پائے گا نا تاں مینوں بہت فرق کھڑ دے۔ ایہہ میرے پت نے۔
اے تیرے پت نے پائے، بڑا مان آ تینوں اپنے پت تے۔
کتے اٹ تاں لیاندی نہیں سی کتے۔
تیرے پت نوں وی منٹ چ کڈھ دینا ایسوں گھر چوں میں تے تینوں وی۔
اوہو۔
ٹھیک آ۔
ਕਿਆ ਮੁੜ ਕੇ ਨਾਂ ਲੈ ਤੂੰ, ਮੁੜ ਕੇ ਨਾਂ ਲੈ।
ਮੈਂ ਆਉਣ ਵਾਲਾ ਸਰਪੰਚ ਆਂ।
ਐ ਬੱਲੇ ਓ ਸਰਪੰਚਾ।
ਠੀਕ ਆ।
ਓ ਤੇਰਾ ਬੂਥਾ ਕਿੱਧਰੋਂ ਸਰਪੰਚ ਆ? ਕਿਹੜੀ, ਦੱਸ ਮੈਨੂੰ।
ਤੈਨੂੰ ਮੇਰੀ ਬੂਥੀ ਲੱਭਦੀ ਨਹੀਂ ਸਰਪੰਚਾਂ ਵਾਲੀ?
ਐ ਬੱਲੇ, ਬੱਲੇ, ਬੱਲੇ।
ਮੈਂ ਉਹ ਫੈਸਲੇ ਕਰਾ ਤੇ ਪਿੰਡਾਂ ਦੇ ਜਿਹੜੇ ਕਿਸੇ ਤਗੜੇ ਤਗੜੇ ਮੋਹਤਬਾਰਾਂ ਕੋਲ ਨਹੀਂ ਹੋਏ।
ਓ ਹੋ ਹੋ।
ਠੀਕ ਆ? ਤੇ ਤੂੰ ਮੈਨੂੰ ਕਰੇ ਏਦਾਂ।
ਤੂੰ ਆਪਣੇ ਫੈਸਲੇ ਤੇ ਕਰ, ਲੋਕਾਂ ਦੇ ਕਰਾਉਣੇ ਤੂੰ।
ਤੂੰ ਮੈਨੂੰ ਏਦਾਂ ਸਮਝਦੀ ਆ?
ਹੈ ਕੀ ਆ ਤੂੰ ਪਹਿਲਾਂ? ਕੀ ਆ ਤੂੰ?
ਤੈਨੂੰ ਆਉਣ ਵਾਲੇ ਸਮੇਂ 'ਚ ਲੱਗਣਾ ਪਤਾ ਕਿ ਮੈਂ ਕੀ ਚੀਜ਼ ਆ, ਠੀਕ ਆ?
ਸਮਾਂ ਕਿਹੜਾ ਆਉਣਾ?
ਤੈਨੂੰ ਮੇਰੇ ਕਰਕੇ ਲੋਕੀ ਮੂੰਹ ਲਾਉਣ ਲੱਗ ਪਏ ਕਿ ਇਹ ਬੀਬੀ ਆ, ਤੈਨੂੰ ਆ ਕੇ ਬੁਲਾਉਂਦੇ ਆ।
ਓ ਤੈਨੂੰ ਬੰਦੇ ਦਾ ਪੁੱਤ ਬਣਾ ਤਾ ਓਏ।
ਹੈਂ? ਤੈਨੂੰ ਜਦੋਂ ਕੋਈ ਰਿਸ਼ਤੇਦਾਰ ਆਂਹਦਾ, "ਬੀਬੀ ਜੀ, ਅਸੀਂ ਤੁਹਾਡੀਆਂ ਵੀਡੀਓ ਵੇਖਦੇ ਆ," ਓਦਾਂ ਤੈਨੂੰ ਕੋਈ ਜਾਣਦਾ ਸੀ?
ਲੈ।
ਸਿਰਫ ਤੈਨੂੰ ਭੱਲੋਵਾਲ ਵਾਲੇ ਜਾਣਦੇ ਸੀ ਤੇ ਜਾਂ ਕਿਤੇ ਡਾਲੋਵਾਲ ਵਾਲੇ, ਹੋਰ ਕੋਈ ਤੈਨੂੰ ਪਿੰਡ 'ਚ ਨਹੀਂ ਜਾਣਦਾ।
ਨਾ, ਤੈਨੂੰ ਜਾਣਦੇ ਸਾਰੇ।
ਦੁਨੀਆ ਤੇ ਮਸ਼ਹੂਰ ਕਰਤਾ ਤੈਨੂੰ ਤੇਰੇ ਪੋਤੇ ਨੇ, ਤੇ ਪੋਤੇ ਦੀ ਕਦਰ ਤੂੰ ਕਰਦੀ ਕੁਛ?
ਤੂੰ, ਤੇਰੀ ਜੇਬ ਹੁਣ ਭਰਨ ਲੱਗ ਪੈਣੀ ਨਾ, ਇਹ ਮੇਰੀ ਜ਼ਰੂਰਤ ਆ।
ਐਵੇਂ ਤੇਰੀ ਜ਼ਰੂਰਤ ਆ? ਮੇਰੀ ਆਪਣੀ ਕਮਾਈ ਆ।
ਤੂੰ ਕੱਲਾ ਕੱਲਾ ਘਰ ਕੀ ਕਰੇਗਾ? ਕੀ ਕਰੇਗਾ ਕੱਲਾ, ਹੈਂ? ਇਹ ਤੋਂ ਬਗੈਰ ਕੀ ਕੱਲਾ ਕਰੇਗਾ ਤੂੰ ਓਏ? ਹੈਂ, ਦਫਾ ਹੋ ਜਾ ਤੂੰ। ਹਰਾਮਜ਼ਾਦਾ ਨਾ ਹੋਏ ਤਾਂ। ਭੌਂਕਦਾ ਕੁੱਤੇ ਵਾਂਗੂ। ਜਾ। ਮਾਰ ਮਾਰ।
ਨੱਕ ਕਿੱਡਾ ਕੱਢਿਆ ਪਕੌੜੇ ਵਰਗਾ।
ਤਾਂ ਤੂੰ ਆਪਣਾ ਦੇਖ, ਤੇਰਾ ਨਿੱਕਾ ورگا ਹੋਣਾ ਤੁਹਾਡਾ ਵੀ।
ਤੇਰੇ ਤੋਂ ਨਿੱਕਾ ਈ ਉਹ।
ਨਹੀਂ, ਨਿੱਕਾ ਨਹੀਂ। ਜਿੱਦਣ ਮੇਰੇ ਵਰਗਾ ਹੋਣਾ ਨਾ, ਜਿੱਦਣ ਮੇਰੇ ਵਾਂਗੂ।
ਐਨਕਾਂ ਤੈਨੂੰ ਮੈਂ ਲੈ ਕੇ ਦਿੱਤੀਆਂ, ਖੂੰਡੀ ਮੈਂ, ਚੱਪਲਾਂ ਮੈਂ, ਕੜਾ ਮੈਂ ਲਿਆ ਕੇ ਦਿੱਤਾ। ਕਦਰ ਇੱਕ ਪੈਸੇ ਦੀ ਨਹੀਂ।
ਤੂੰ ਸਭ ਕੁਝ ਲਿਆ ਕੇ ਦਿੱਤਾ।
ਗੱਲਾਂ ਮਾਰਦੀ, ਸ਼ੌਲ ਤੱਕ ਮੇਰਾ ਲਿਆ ਤੂੰ, ਸ਼ੌਲ ਤੱਕ। ਇਹ ਧਾਰੀ ਵੱਲੋਂ ਮੈਂ ਸ਼ੌਲ ਲਿਆ ਕੇ ਦਿੱਤਾ ਸੀ ਤੈਨੂੰ।
ਬੱਲੇ, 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 ਬੱਲੇ। ਉਹ ਕਿਹੜੀ ਦੁਕਾਨ ਸੀ ਜਿੱਥੇ ਤੂੰ ਬਹਿ ਗਿਆ ਜਾ ਕੇ? ਓ ਸ਼ਰਮ ਕਰ, ਜੇਬ ਤੇਰੀ ਚ ਕੀ ਆ ਪਹਿਲਾਂ? ਤੇਰੀ ਜੇਬ ਚ ਕੀ ਆ? ਕਾਹਦਾ ਲਿਆ ਤੂੰ?
ਜੇ ਹੁਣੇ ਕੱਢਾਂ ਪੈਸੇ?
ਲਿਆ ਕੱਢ।
ਕਿੰਨੇ ਚਾਹੀਦੇ ਆ?
ਜਿੰਨੇ ਹੇਗੇ ਦੇ ਦੇ।
ਤੇ ਫਿਰ ਮੇਰੀ ਕਦਰ ਕਰੇਂਗੀ? ਜੇ ਵਿੱਚੋਂ 3000 ਰੁਪਏ ਨਿਕਲ ਗਿਆ, ਕਦਰ ਕਰੇਂਗੀ?
ਕਦਰ ਕਿਆ ਕਰਾਂ ਮੈਂ? ਨਹੀਂ ਕਰਦੀ ਕਦਰ।
ਲਓ ਜੀ, ਗੱਡੀ ਗੈਰੇਜ ਚ ਜਾ ਚੁੱਕੀ। ਲਓ, ਮੈਂ ਲਾਈਟ ਜਗਾਉਣਾ, ਤੁਸੀਂ ਬੈਠੋ। ਤੁਸੀਂ ਬੈਠੋ ਮੇਰੇ ਸਾਜਨ ਜੀ, ਤੁਮਾਰਾ ਪੋਤਾ ਲਾਈਟ ਜਗਾਏਗਾ। ਇਹ ਆਏ।
ਖੁਸ਼ੀ ਰਹੇ ਮੈਂ।
ਆ ਬਹਿ ਗਈ ਓ ਅਕਬਰ ਜੀ ਆਪਣੇ ਤਖਤੋ ਤਾਜਾਂ ਤੇ। ਮੇਰੇ ਜ਼ਕਰੀਆ ਖਾਨ ਦੀ ਧੀ ਬਹਿ ਗਈ, ਜ਼ਕਰੀਆ ਖਾਨ ਦੀ ਧੀ ਬਹਿ ਗਈ ਆ ਤਾਜੋ ਤਖਤ ਤੇ। ਹਾਂਜੀ।
ਰਜਾਈ।
ਰਜਾਈ ਮਹਾਰਾਜ, ਤੁਸੀਂ ਜੁੱਤੀ ਲਾਹ ਕੇ ਉੱਪਰ ਲੰਮੇ ਤੇ ਪਓ, ਬਰਾਜੋ ਤੇ ਸਹੀ। ਮੈਂ ਐਦਾਂ ਰਜਾਈ ਸੁੱਟਣੀ ਤੁਹਾਡੇ ਮੂੰਹ ਦੇ ਵੱਲ ਤੇ ਤੁਸੀਂ ਕਹਿਣਾ, "ਓਹੋ, ਇੰਨੀ ਜ਼ੋਰ ਦੀ।" ਇਹ ਚਲੋ ਤੁਸੀਂ, ਇਹ ਚਲੋ, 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 ਇਹ ਲੱਤਾਂ ਇੱਧਰ ਕਰੋ, ਇਹ ਇੱਧਰ ਕਰੋ। ਇਹ ਹਾਂ, ਕਰੋ, ਕਰੋ, ਕਰੋ ਲੱਤਾਂ, ਟੈਂ, ਟੈਂ, ਟੈਂ।
ਚਲੋ ਜੀ।
ਚਲੋ ਜੀ, ਚਲੋ ਜੀ।
ਦੇ ਦਿਓ ਜੀ ਰਜਾਈ, ਦੇ ਦਿਓ ਜੀ।
نہیں، میرے نال لڑ پینا توں۔
لے، اوہو، اوہی گل ہو گئی۔
اوہی گل ہو گئی۔
اوہ ایکشن وج گیا نا ماڑا جیہا۔ لو سوہنیو۔
ٹھیک اے۔
سو بی بی، اوہ گانا سنیا؟ سوہنیو ناراضگی تے نہیں، جے ਗੱਲ ਦਿਲ ਦੀ ਮੈਂ ਇੱਕ ਕਹਿ ਦਿਆਂ। ਕਹਿ ਦਾਂ ਇੱਕ ਦਿਲ ਦੀ ਗੱਲ?
ਹਾਂ, ਹਾਂ।
ਤੁਸੀਂ ਮੈਨੂੰ ਬਹੁਤ ਸੋਹਣੇ ਲੱਗਦੇ।
کہہ دو، کہہ دو دل دی گل۔
ਚੱਲ ਬੀਬੀ, ਮੈਨੂੰ ਤੂੰ ਗਾਣਾ ਸੁਣਾ ਅੱਜ ਮਾੜਾ ਜਿਹਾ ਕੋਈ ਇੱਕ।
کیہڑا سناواں؟
ਜਿਹੜਾ ਕੋਈ ਤੂੰ ਆਪਣੀ ਜਵਾਨੀ ਬਾਰੇ ਜਾਂ ਉਦਾਂ ਗਾਉਂਦੀ ਰਹੀ ਨਾ, ਜਾਂ ਕੋਈ, ਜਾਂ ਜਿੱਦਾਂ ਤੂੰ
ਗਾਣੇ ਤਾਂ ਮੈਂ ਬਹੁਤ ਗਾਉਂਦੀ ਰਹੀ ਹਾਂ, ਚੰਗਾ ਨਹੀਂ ਲੱਗਦਾ ਪੁੱਤ।
ਨਹੀਂ, ਲੈ, ਚੰਗੇ ਵਾਲੀ ਕਿਹੜੀ ਬੀਬੀ, ਇਹ ਜ਼ਿੰਦਗੀ ਨਾ ਦੁਬਾਰਾ ਮਿਲਦੀ। ਨਹੀਂ, ਨਹੀਂ, ਜਿਹੜੇ ਤੂੰ ਜਿੱਦਾਂ ਉੱਥੇ ਕਿਸੇ ਦੇ ਵਿਆਹ ਤੇ ਜਿੱਦਾਂ ਕੋਈ ਸੁਹਾਗ ਜਾਂ ਕੋਈ, ਉਹ ਸੁਣਾ ਕੋਈ।
ਬੜੇ ਮੈਂ ਕਿਹਾ ਗਾਉਂਦੇ ਰਹੇ।
ਸੁਣਾ ਫਿਰ, ਮੈਂ ਸੁਣਨਾ ਆ। ਚੱਲ।
ਪੁੱਤ ਮੈਂ ਬਹੁਤ
ਬੀਬੀ ਤੂੰ, ਆਪਾਂ ਕਿਸੇ ਟੁੰਡੇ ਲਾਟ ਦੀ ਸਾਨੂੰ ਪਰਵਾਹ ਆ? ਤੈਨੂੰ ਦੇਖਣ ਵਾਲੇ ਕਮੈਂਟ ਕਰਨਗੇ ਕਿ ਬੀਬੀ ਓਕੇ। ਜੇ ਇੱਕ ਜਣਾ ਵੀ ਕਹਿ ਦੂਗਾ ਨਾ ਕਿ ਨਹੀਂ।
ਦੱਸਿਆ ਸੀ ਤੈਨੂੰ ਗਾਣਾ?
ਕਿਹੜਾ? ਚੱਲ ਦੱਸ।
ਜਿਹੜਾ ਕਹਿੰਦੇ ਵੀ ਗੇਂਦ ਮੰਗਾ ਦੇ।
ਨਹੀਂ।
ਵਲੈਤੋਂ ਗੇਂਦ ਮੰਗਾ ਦੇ।
ਨਾ ਨਾ, ਕਿੱਥੇ ਗੇਂਦ? ਆਏ, ਵਲੈਤੋਂ ਗੇਂਦ ਮੰਗਾ ਦੇ ਮਹਿੰਗਿਆ, ਮੈਂ ਬੈਟ ਬਾਲ ਹੈ ਖੇਡਣਾ, ਹੈਂ?
ਨਹੀਂ, ਨਹੀਂ।
ਹਾਂ, ਚੱਲ।
ਵਲੈਤੋਂ ਬਾਲ ਮੰਗਾ ਦੇ ਰੇ।
ਅੱਛਾ, ਉਹ ਵਲੈਤੋਂ ਉਹ ਆਹ, ਇਹ ਸੁਣਾਇਆ ਸੀਗਾ।
ਹਾਂ, ਜਿਹੜਾ ਟਾਈਮ ਸੇ ਜਾਵਾਂ, ਟਾਈਮ ਸੇ ਆਵਾਂ।
ਹਾਂ, ਚੱਲ ਅੱਜ ਸੁਣਾ ਦੇ ਫਿਰ ਦੁਬਾਰਾ। ਚੱਲ ਫਿਰ, ਇਹ ਇੱਕ, ਲਓ ਜੀ, ਮੇਰੀ ਬੀਬੀ ਹੁਣ ਗਾਣਾ ਸੁਣਾਉਣਗੇ ਤੁਹਾਨੂੰ ਤੇ ਕਰਿਓ ਚੈੱਕ ਜਰਾ। ਨਹੀਂ, ਚੰਗੇ ਨੂੰ ਨਹੀਂ, ਹੁਣ ਚੱਕ ਦੇ। 1, 2, 3, ਚਲੋ, ਚਲੋ, ਚਲੋ।
ਵਲੈਤੋਂ ਗੇਂਦ ਮੰਗਾ ਦਿਓ ਰੇ। ਨਹੀਂ, ਨਹੀਂ, ਮੈਨੂੰ ਹੁਣ ਮੁੱਢ ਦਾ ਮੁੱਢ ਦਾ ਚੇਤਾ ਭੁੱਲ ਗਿਆ ਨਾ।
ਥੋੜ੍ਹੀ ਜ਼ੋਰ ਦੀ ਬੋਲੋ ਸੋਹਣਿਓ। ਹਾਂ। ਚਲੋ। ਚੱਕ ਦੇ, ਜਿੰਨਾ ਕੁ ਆਉਂਦਾ ਓਨਾ ਤੇ ਸੁਣਾਓ ਸੋਹਣਿਓ।
4 ਬਜੇ ਬਾਜ਼ਾਰ ਕੋ ਜਾਵਾਂ, ਬਿਨ ਗੱਡੀ ਮੈਂ ਕਦਮ ਨਾ ਪਾਵਾਂ। ਹਾਂ। ਟਾਈਮ ਸੇ ਆਵਾਂ, ਟਾਈਮ ਸੇ ਜਾਵਾਂ, ਹੱਥ ਮੈਂ ਘੜੀ ਲਗਾ ਦਿਓ ਰੇ।
ਆਏ।
ਤੇ ਮਾਹੀਆ ਸਾਡੇ ਖੇਡਣ ਨੂੰ ਵਲੈਤੋਂ ਗੇਂਦ ਮੰਗਾ ਦਿਓ ਰੇ। ਹਾਂ। ਮਾਹੀਆ ਸਾਡੇ ਖੇਡਣ ਨੂੰ ਵਲੈਤੋਂ ਗੇਂਦ ਮੰਗਾ ਦਿਓ ਰੇ। ਟਾਈਮ ਸੇ ਆਵਾਂ, ਟਾਈਮ ਨਹੀਂ, 4 ਵਜੇ ਬਾਜ਼ਾਰ ਕੋ ਜਾਵਾਂ, ਬਿਨ ਘੜੀ ਮੈਂ ਕਦਮ ਨ ਪਾਵਾਂ, ਟਾਈਮ ਸੇ ਆਵਾਂ, ਟਾਈਮ ਸੇ ਜਾਵਾਂ, ਹੱਥ ਮੈਂ ਘੜੀ ਲਗਾ ਦਿਓ ਰੇ।
ਆਏ।
ਮਾਹੀਆ ਸਾਡੇ ਖੇਡਣ ਨੂੰ ਵਲੈਤੋਂ
ਗੇਂਦ ਮੰਗਾ ਦਿਓ ਰੇ। ਓ ਤੇਰੇ ਸਦਕੇ। ਅੱਗੇ, ਅੱਛਾ।
ਹਾਂ ਜੀ।
ਅੱਗੇ।
ਕੰਘੀ ਨੂੰ ਮੈਂ ਹੱਥ ਨਾ ਲਾਵਾਂ, ਗੁੱਤ, ਪਰਾਂਦੀ ਨੂੰ ਮੈਂ ਹੱਥ ਨਾ ਪਾਵਾਂ, ਕੰਘੀ ਨੂੰ ਮੈਂ ਹੱਥ ਨਾ ਲਾਵਾਂ।
ਹਾਂ।
ਕੰਘੀ ਨੂੰ ਮੈਂ ਹੱਥ ਨਾ ਲਾਵਾਂ, ਗੋਲ ਵਾਲ ਕਰਾ ਦਿਓ ਰੇ।
اچھا۔
ਮਾਹੀਆ ਸਾਡੇ ਖੇਡਣ ਨੂੰ ਵਲੈਤੋਂ ਗੇਂਦ ਮੰਗਾ ਦਿਓ ਰੇ।
ਆਏ ਹਾਏ।
ਮਾਹੀਆ ਸਾਡੇ ਖੇਡਣ ਨੂੰ ਵਲੈਤੋਂ ਗੇਂਦ।
ਇੰਨਾ ਡਰ ਡਰ ਕੇ, ਉੱਚੀ ਬੋਲ ਨਾ ਥੋੜ੍ਹਾ ਜਿਹਾ, ਡਰਦੀ ਕਿਉਂ ਆ? ਦੱਬਦੀ ਆ ਰੀਲ ਥੋੜ੍ਹੀ ਜਿਹੀ ਨਾ, ਹੈੱਡ ਦੱਬਦਾ ਆ।
ਜੈਂਪਰ ਨੂੰ ਮੈਂ ਚਿੱਤ ਨਾ ਪਾਵਾਂ, ਸਾੜੀ ਨੂੰ ਮੈਂ ਹੱਥ ਨਾ ਲਾਵਾਂ। ਜੈਂਪਰ ਨੂੰ ਮੈਂ ਚਿੱਤ ਨਾ ਪਾਵਾਂ, ਸਾੜੀ ਨੂੰ ਮੈਂ ਹੱਥ ਨਾ ਲਾਵਾਂ। ਸਾੜੀ ਨੂੰ ਮੈਂ ਹੱਥ ਨਾ ਲਾਵਾਂ, ਪੈਂਟ ਕੋਟ ਸਵਾ ਦਿਓ।
ਹਾਂ।
ਸਾਡੇ ਖੇਡਣ ਨੂੰ ਵਲੈਤੋਂ ਗੇਂਦ ਮੰਗਾ
ਬੱਲੇ ਨੀ ਤੇਰੇ ਪਸੀਨੀਏ, ਬਹਿ ਜਾ, ਬਹਿ ਜਾ ਕਰਾਤੀ।
ਵਲੈਤੋਂ ਬਾਲ ਮੰਗਾ ਦਿਓ ਰੇ।
ਚੱਲ ਚੱਲ, ਅਗਲਾ ਪੈਰਾ। ਆ ਗਈ, ਆ ਗਈ ਤੇਰੀ ਨੂੰਹ। ਨਹੀਂ, ਨਹੀਂ, ਪਰੇ ਹੀ ਆ, ਪਰੇ ਹੀ ਆ, ਚੱਕ ਦੇ, ਚੱਕ ਦੇ, ਚੱਕ ਦੇ ਕੰਮ ਨੂੰ।
ਹਾਏ ਹੋਏ।
ਇੱਕ ਹੋਰ, ਇੱਕ ਸੁਣਾ ਦੇ ਹੋਰ।
ਚੱਪਲ ਨੂੰ ਮੈਂ ਚਿੱਤ ਨਾ ਪਾਵਾਂ, ਗਰਗਾਬੀ ਨੂੰ ਮੈਂ ਹੱਥ ਨਾ ਲਾਵਾਂ। ਚੱਪਲ ਨੂੰ ਮੈਂ ਚਿੱਤ ਨਾ ਪਾਵਾਂ, ਗਰਗਾਬੀ ਨੂੰ ਮੈਂ ਹੱਥ ਨਾ ਗਰਗਾਬੀ ਨੂੰ ਮੈਂ ਹੱਥ ਨਾ ਪਾਵਾਂ, ਕਾਲੇ ਬੂਟ ਲਿਆ ਦਿਓ ਰੇ।
ਹਾਂ।
ਮਾਹੀਆ ਸਾਡੇ ਖੇਡਣ ਨੂੰ ਵਲੈਤੋਂ
ਗੇਂਦ ਮੰਗਾ ਦਿਓ ਰੇ। ਆਏ ਹਾਏ।
4 ਵਜੇ ਬਾਜ਼ਾਰ ਕੋ ਜਾਵਾਂ, ਬਿਨ ਘੜੀ ਮੈਂ ਕਦਮ ਨਾ ਪਾਵਾਂ, ਟਾਈਮ ਸੇ ਆਵਾਂ, ਟਾਈਮ ਸੇ ਜਾਵਾਂ, ਹੱਥ ਮੇਂ ਘੜੀ ਵਾਹ।
ਲਗਾ ਦਿਓ ਰੇ। Very good, best of luck. Very nice song, my Preity Zinta.
ਮੈਂ ਚੰਗੀ ਲੱਗਦੀ ਗਾਣੇ ਗਾਉਂਦੀ?
ਮੈਂ ਕਿਹਾ ਮੇਰੀ ਪ੍ਰੀਤੀ ਜ਼ਿੰਟਾ ਆ ਤੂੰ।
ਨਹੀਂ, ਨਹੀਂ, ਮੈਂ ਗਾਣੇ ਨਹੀਂ, ਗਾਣੇ ਮੇਰੇ ਕੋਲ ਬਾਬਾ ਮੈਨੂੰ ਚੰਗਾ ਲੱਗਦਾ।
ਨਾ, ਤੈਨੂੰ ਇੱਕ ਗਾਣਾ ਹੁਣ ਰੋਜ਼ ਸੁਣਾਉਣਾ ਪੈਣਾ ਕਰਨਾ।
ਨਾ ਭਰਾਵਾ, ਇਹ ਗੱਲ ਝੂਠੀ ਐ।
ਬੀਬੀ, ਮੈਨੂੰ ਨਹੀਂ ਪਤਾ।
ਮੈਂ ਹੋਰ ਕੋਈ ਗੱਲ ਨਹੀਂ ਕਰਨੀ ਮੈਂ।
ਮੇਰੀ ਉਹ ਚੰਗਾ, ਚੰਗਾ, ਕੋਈ ਵਧੀਆ ਜਿਹੜਾ ਗਾਣਾ ਹੋਊ ਕਰੂਗਾ।
ਕੋਈ ਗਾਣਾ ਨਹੀਂ, ਗਾਣੇ ਨਹੀਂ ਮੈਨੂੰ ਚੰਗੇ।
ਮੇਰੀ ਬੀਬੀ ਨੇ, ਚੱਲ ਸ਼ਬਦ ਸੁਣਾ ਦੀਂ, ਸ਼ਬਦ ਸੁਣਾ ਦੀਂ ਸਾਹਿਬਜ਼ਾਦਿਆਂ ਦਾ।
ਸ਼ਬਦ ਐਵੇਂ ਇੱਕ ਇੱਕ ਦੋ ਟੱਪੇ ਆਉਂਦੇ, ਉਹ ਕੀ ਫਾਇਦਾ?
ਉਹ ਤਾਂ ਸੁਣਾ ਹੀ ਸਕਦੀ। ਨਹੀਂ, ਨਹੀਂ, ਫੇਕ ਹੀ ਆ, ਚੱਲ ਪਤਾ ਤੇ ਲੱਗੇ ਮੇਰੀ ਬੀਬੀ ਦੀ ਕਿੱਦਾਂ ਦੀ ਆਵਾਜ਼ ਆ। ਸੁਣਦੇ ਰਹੇ ਪਹਿਲਾਂ ਤੇਤੋਂ।
ਆਵਾਜ਼ ਹੁਣ ਕਿੱਥੇ ਨਿਕਲਦੀ, ਆਵਾਜ਼ ਤਾਂ ਨਿਕਲਦੀ ਨਹੀਂ।
ਆਵਾਜ਼ ਤੇ ਹੁਣ, ਆਵਾਜ਼ ਤੇ ਹੈੱਡ ਬਹਿ ਗਏ ਆ, ਕਹਿ ਹੁਣ ਕਲਰ ਪੈ ਗਿਆ ਹੈੱਡ ਨੂੰ।
ਆਵਾਜ਼ ਕਿੱਥੇ ਨਿਕਲਦੀ ਹੁਣ? ਕੀ ਕਰਨਾ, ਏਦਾਂ ਹੀ ਆ।
ਚੱਲ ਕਹਿ ਮਿਲਦੇ ਨਵੇਂ ਵਲੌਗ 'ਚ।
ਬੜੇ, ਮਿਲਦੇ ਆ ਨਵੇਂ ਵਲੌਗ 'ਚ। ਗਾਣਾ ਸਾਡਾ।
ਕਹਿ ਜੇ ਮੇਰਾ ਵਲੌਗ ਵਧੀਆ ਲੱਗਦਾ ਹੁੰਦਾ ਨਾ, ਫੇਰ ਮੈਨੂੰ ਦੱਸਿਆ ਕਰੋ ਕਮੈਂਟਾਂ 'ਚ, ਲਾਈਕ ਸ਼ੇਅਰ ਕਰਿਆ ਕਰੋ, ਫੇਰ ਮੈਂ ਕਹਿ ਹੋਰ ਵਧੀਆ ਵਲੌਗ ਬਣਾਉਂਗੀ।
ਵਧੀਆ ਬਣਾਵਾਂਗੀ।
ਓਕੇ।
ਦੱਸਿਆ ਕਰੋ।
ਓਕੇ ਜੀ। ਲਵ you ਕਹਿ ਦੇ ਏਦਾਂ। ਤਿੰਨ ਵਾਰੀ ਕਰ ਦੇ ਏਦਾਂ। ਇੱਕ ਵਾਰੀ ਹੋਰ।
ਠੀਕ ਐ।
ਠੀਕ ਐ, ਠੀਕ ਐ। ਓਕੇ ਫੇਰ।
ਤੂੰ ਖੁਸ਼ ਹੋਣਾ ਚਾਹੀਦਾ।
ਓਕੇ।